ਅਸੀਂ ਇੱਕ ਫਰਜ਼ੀ, ਇੱਕ ਕਾਲਪਨਿਕ ਸ਼ਕਤੀ ਨੂੰ ਕਿਸੇ ਨੂੰ ਮੰਨ ਕੇ ਗੁਰੂ ਸਾਹਿਬ ਦੇ ਨਾਲ ਕਿੰਨੀ ਬੇਵਫਾਈ ਕੀਤੀ ਅਸੀਂ ਗੁਰੂ ਪਾਤਸ਼ਾਹ ਨਾਲ। ਮਤਲਬ ਜੇ ਸੰਤੋਖ Singh ਨੇ ਜਾਂ ਬਾਲੇ ਵਾਲੀ ਜਨਮ ਸਾਖੀ ਨੇ ਜਾਂ ਪੁਰਾਤਨ ਜਨਮ ਸਾਖੀ ਦੇ ਕਰਤੇ ਨੇ, ਕਿਸੇ ਨੇ ਵੀ ਉਹ ਬਰਾਂ ਸਰਾਪਾਂ ਦੀ ਗੱਲ ਲਿਖੀ ਆ, ਜੇ ਕਿਸੇ ਦੇ ਖਿਆਲ ਦੇ ਵਿੱਚ ਆਇਆ ਆ ਵੀ ਇੱਦਾਂ ਗੁਰੂ ਨਾਨਕ ਪਾਤਸ਼ਾਹ ਮੱਝੀਆਂ ਚਾਰਨ ਗਏ ਆ, ਉੱਥੇ ਖੇਤ ਉੱਜੜ ਗਏ ਤੇ ਜਦੋਂ ਦੇਖਣ ਗਏ ਤੇ ਉਹ ਹਰੇ ਭਰੇ, ਮਤਲਬ ਕੋਈ ਸ਼ਕਤੀ ਹੈਗੀ ਆ। ਉਹ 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 ਜੋ ਕੁਛ ਵਾਪਰਿਆ ਸਾਰਾ ਕੁਛ ਉਸ ਰੱਬ ਦੀ ਕਲਪਨਾ ਕਰਕੇ ਹੋਇਆ। ਹੁਣ ਰੱਬ ਨੂੰ ਸਰਬ ਸ਼ਕਤੀਮਾਨ ਮੰਨ ਕੇ ਕਿਸੇ ਇੱਕ ਐਸੀ ਅਦੁੱਤੀ, ਚਾਹੇ ਉਹ ਹਿੰਦੂ ਧਰਮ ਨੇ ਕਿਸੇ ਤਰ੍ਹਾਂ ਮੰਨਿਆ, ਈਸਾਈਆਂ ਨੇ ਕਿਸੇ ਹੋਰ ਤਰ੍ਹਾਂ ਮੰਨਿਆ, ਯਹੂਦੀਆਂ ਨੇ ਹੋਰ ਤਰ੍ਹਾਂ ਮੰਨਿਆ, ਅਸੀਂ ਗੁਰਬਾਣੀ ਨੂੰ ਉਹਦੇ ਅਰਥ ਕਰਨ ਲੱਗਿਆਂ ਨੇ, ਗੁਰਬਾਣੀ ਨੂੰ ਪੜ੍ਹਨ ਲੱਗਿਆਂ ਨੇ, ਗੁਰੂ ਸਾਹਿਬ ਦੇ ਜੀਵਨ ਨੂੰ ਦੇਖਣ ਲੱਗਿਆਂ ਨੇ, ਇੱਕ ਉਹ ਸ਼ਕਤੀ ਗੱਭੇ, ਜਾਣੀ ਇੱਕ ਦੇ ਨਾਲ ਉਹ ਜਿਹੜਾ ਸੀ ਉਹਦਾ ਓਂਕਾਰ ਬਣਾ ਕੇ ਉਹਨੂੰ ਉਹ ਸ਼ਕਤੀ ਬਣਾ ਕੇ ਮੁੜ ਕੇ ਦੇਖਣ ਦਾ ਨਜ਼ਰੀਆ ਇੱਦਾਂ ਦਾ, ਕਿਉਂਕਿ ਬਾਕੀ ਜਿਹੜੇ ਹੋਰ ਧਰਮਾਂ ਦੇ ਪੈਗੰਬਰ ਰਹਿਬਰ ਉਹਨਾਂ ਦੇ ਅਵਤਾਰ ਹੋਏ ਆ, ਉਹਨਾਂ ਦੇ ਮੁਕਾਬਲੇ ਤੇ ਲਿਆ ਕੇ ਉਹਨਾਂ ਨੂੰ ਗੁਰੂ ਸਾਹਿਬ ਨੂੰ ਉਹਨਾਂ ਤੋਂ ਵੱਡਾ ਕਰਨ ਦੇ ਲਈ ਥਾਂ ਥਾਂ ਤੇ ਲਿਖਾਰੀਆਂ ਨੇ ਉਹ ਕਰਾਮਾਤਾਂ ਦੀ ਗੱਲ, ਉਸ ਸ਼ਕਤੀ ਦੀ ਗੱਲ ਮਜਬੂਰੀ ਬਣ ਕੇ ਉਹਨਾਂ ਦੀ ਲਿਆਉਣੀ ਪੈਣੀ ਸੀ, ਉਹਨਾਂ ਨੂੰ ਲਿਆਂਦੀ ਹੈ ਉਹਨਾਂ ਨੇ, ਕਿ ਹੋਰ ਕੋਈ ਚਾਰਾ ਨਹੀਂ। ਜਦੋਂ ਉਸ ਵੇਲੇ ਸਾਰਿਆਂ ਦੀ ਪਰਸੈਪਸ਼ਨ ਇਹ ਬਣੀ ਹੋਈ, ਮੰਨਿਆ ਇਹ ਜਾਂਦਾ ਆ ਉਸ ਵੇਲੇ ਭਈ ਭਈ ਉਹ ਗੱਲ ਪ੍ਰਵਾਨ ਹੀ ਉਹ ਹੁੰਦੀ ਆ, ਬਹੁਤ ਗਿਣਤੀ ਭੀੜ ਸਵੀਕਾਰ ਕਰਕੇ ਬੈਠੀ ਆ। ਜਿਹੜਾ ਬੰਦਾ ਸ਼ਰਧਾਵਾਨ ਆ ਜਾਂ ਆਪਣੇ, ਚਲੋ ਮੈਂ ਮੈਂ ਆਪਾਂ ਮੰਨ ਲਈਏ ਕਿ ਸੰਤੋਖ Singh ਵਰਗਿਆਂ ਦੇ ਵਿੱਚ ਕੋਈ ਗੁਰੂ ਸਾਹਿਬ ਨਾਲ ਦੁਸ਼ਮਣੀ ਨਹੀਂ ਸੀ, ਮਤਲਬ ਵਿਰੋਧੀ ਨਹੀਂ ਹੋਣਗੇ, ਸ਼ਰਧਾ ਦੇ ਵਿੱਚ ਹੋਣਗੇ ਉਹ। ਸ਼ਰਧਾ ਵੀ ਤਾਂ ਅੰਨੀ ਥੋੜ੍ਹਾ ਹੋਣੀ ਚਾਹੀਦੀ ਆ, ਨਾ ਸ਼ਰਧਾ ਕਰਨੇ ਵਾਲਾ ਅੰਨਾ ਹੋਣਾ ਚਾਹੀਦਾ ਹੈ। ਜੇ ਉਹਦੇ ਕੋਲ ਸੈਂਸ ਨਹੀਂ ਹੈਗੀ, ਕੰਮ ਉਹਦੀ ਉਹਦੇ ਉਹਦੀ ਅਕਲ ਉਹਦੀ ਨਹੀਂ ਕੰਮ ਕਰਦੀ, ਉਹਨੂੰ ਸਮੁੱਚਤਾ ਨਹੀਂ ਵਿਚਾਰ ਸਕਦਾ ਉਹ। ਠੀਕ ਹੈ, ਜਦੋਂ ਤੁਸੀਂ ਇਹਨੂੰ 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 ਦਿਮਾਗ ਦੇ ਬਾਰੇ, ਸਾਈਕੀ ਦੇ ਬਾਰੇ, ਮਾਈਂਡ ਦੇ ਬਾਰੇ ਸਮਝਦੇ ਹਾਂ ਤਾਂ ਕਿੰਨਾ ਕੁਛ ਹੁੰਦਾ ਸਾਹਮਣੇ, ਔਰ ਸਾਨੂੰ ਵਾਰ-ਵਾਰ ਅਹਿਸਾਸ ਹੁੰਦਾ ਵੀ ਗੁਰੂ ਸਾਹਿਬ ਕਹਿਣਾ ਕੀ ਚਾਹੁੰਦੇ, ਲੈ ਕੇ ਕਿੱਥੇ ਜਾਣਾ ਚਾਹੁੰਦੇ ਆ। ਤੇ ਨਾ ਸਮਝ ਲੋਕਾਂ ਨੇ ਲਿਆ ਕੇ ਜਦੋਂ ਜ਼ੋਰ ਪਾ ਕੇ, ਦਬਾਅ ਪਾ ਕੇ ਆਮ ਲੋਕਾਂ ਦੇ ਮੂਹਰੇ ਇੱਦਾਂ ਰੱਖੀ ਗੱਲ ਵੀ ਨਹੀਂ, ਉਹਨਾਂ ਨੂੰ ਵੱਡਾ ਕਰਨਾ, ਵੱਡਾ ਕਰਨਾ, ਔਰ ਭੀੜ ਨੇ ਜੈਕਾਰੇ ਛੱਡੇ, ਬੇਵਸ ਹੋ ਗਏ ਹੋਣਗੇ ਲੋਕ ਜਿਹੜੇ ਸਮਝਦੇ ਹੋਣਗੇ। ਜਦੋਂ ਉਹ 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 ਵਾਪਰਿਆ ਸਾਰਾ ਕੁਛ ਤੇ ਸਿਨਾਰੀਓ ਹੀ ਬਦਲ ਗਿਆ। ਜੋ ਗੁਰੂ ਸਾਹਿਬ ਕਰਨਾ ਚਾਹੁੰਦੇ ਉਹ ਬਿਲਕੁਲ ਹੀ ਬਦਲ ਗਿਆ। ਹੁਣ ਉਹਦੇ ਨਾਲ ਵੱਡਾ ਨੁਕਸਾਨ ਕੀ ਹੋਇਆ? ਜਿਹੜੀ ਮਿਹਨਤ ਗੁਰੂ ਪਾਤਸ਼ਾਹ ਨੇ ਆਪ ਕੀਤੀ ਆ, ਜਿਹੜੇ ਡਿਸੀਜਨ ਲਏ ਉਹਨਾਂ ਨੇ, ਜਿਹੜੇ ਖਤਰੇ ਮੁੱਲ ਲਏ ਆ, ਜਿਹੜੀ ਰੈਜ਼ਿਲੀਅੰਸ ਹੈ ਉਹਨਾਂ ਦੀ, ਜਿਹੜੀ ਉਹਨਾਂ ਦੀ ਬਾਰ-ਬਾਰ ਖੜਾ ਹੋਣ ਦੀ ਅੰਦਰ ਹਿੰਮਤ ਆ, ਜਿਹੜੇ ਉਹ ਬੇਪਰਵਾਹ ਹੋ ਕੇ ਦੁਨੀਆ ਕੋਈ ਤਵੀ ਤੇ ਬਿਠਾਉਣ ਦੀ ਗੱਲ ਕਰਦਾ, ਠੀਕ ਆ। ਹੁਣ ਪਿੱਛੋਂ ਹਿਸਟਰੀ ਦਿਸ ਰਹੀ ਆ। ਬਾਬਰ ਵਰਗਾ ਅੱਗੇ ਦੂਜੇ ਪਾਤਸ਼ਾਹ ਨੂੰ ਪਤਾ ਨਹੀਂ ਸੀਗਾ? ਗੁਰੂ ਨਾਨਕ ਦੇਵ ਜੀ ਨੇ ਦੱਸਿਆ ਹੀ ਹੋਊਗਾ ਨਾ ਵੀ ਐਮਨਾਬਾਦ ਦੇ ਵਿੱਚ ਕੀ ਕੋਤਾ। ਐਮਨਾਬਾਦ ਤਾਂ ਇੱਕ ਐਗਜ਼ਾਮਪਲ ਜਿਹੜੀ ਗੁਰਬਾਣੀ ਦੇ ਅੰਦਰ ਆ ਗਈ। ਹੁਣ ਗੁਰੂ ਨਾਨਕ ਦੇਵ ਜੀ ਤਾਂ ਮੱਕੇ ਮਦੀਨੇ ਜਾ ਕੇ ਆਏ, ਕੀ ਬਾਬਰ ਦੇ ਬਾਰੇ ਪਤਾ ਨਹੀਂ ਹੋਊਗਾ ਉਹਨਾਂ ਨੂੰ ਕੌਣ ਹੈ ਬੰਦਾ, ਪਿਛੋਕੜ ਕੀ ਉਹਨਾਂ ਦਾ? ਉਹ ਜਿਹੜੇ ਸੈਂਕੜੇ ਸਾਲਾਂ ਤੋਂ ਰੋਮਨਾਂ ਦੇ ਨਾਲ ਪੰਗਾ ਲੈ ਕੇ ਬੈਠੇ ਆ, ਪਿੱਛੋਂ ਓਰੀਜਨ ਕਿੱਥੋਂ ਆ ਉਹਨਾਂ ਦਾ? ਹੁਣ ਮੱਕੇ ਜਾ ਕੇ ਉੱਦਾਂ ਹੀ ਗੁਰੂ ਸਾਹਿਬ ਏਦਾਂ ਥੂਕਣੇ ਲਾ ਕੇ ਹੱਥ ਕਰਕੇ ਏਦਾਂ ਹੱਥ ਲਾ ਕੇ ਬਹਿਸ ਪੇ ਤਿੰਨ ਜਣੇ ਗਏ, ਏਦਾਂ ਸਾਧ ਬਾਬੇ ਜਾਏ ਉੱਥੇ ਬਹਿਸ ਕੇ ਆ ਗਏ। ਜਿਹੜੇ ਸਕਾਲਰ ਆ ਉਹਨਾਂ ਦੀ, ਜਿਹੜੀਆਂ ਜਿਹੜੇ ਉਹਨਾਂ ਦੇ ਡਿਫਰੈਂਸਸ ਆ ਯਹੂਦੀਆਂ ਦੇ ਨਾਲ, ਈਸਾਈਆਂ ਦੇ ਨਾਲ, ਉਹ ਉਹ ਸਮਝੇ ਨਾ ਹੋਣਗੇ ਉਹਨਾਂ ਨੇ ਉੱਥੋਂ। ਤਾਂ ਉਹਨਾਂ ਦੀ ਆਪਣੀ ਇੰਸਟਿੰਕਟ ਕੰਮ ਕਿੱਦਾਂ ਕਰਦੀ ਆ, ਕਿੱਥੋਂ। ਹੁਣ ਜਦੋਂ ਆਪਣੇ ਬਾਰੇ ਗੁਰੂ ਸਾਹਿਬ ਵਾਰ-ਵਾਰ ਇੱਥੇ ਦੇ ਲੋਕਾਂ ਦੇ ਬਾਰੇ ਗੱਲ ਕਰਦੇ ਆ, ਜਦੋਂ ਬਾਬਰ ਦੀ ਹਮਲੇ ਦੀ ਗੱਲ ਆਉਂਦੀ ਆ ਤੇ ਗੁਰੂ ਸਾਹਿਬ ਕਹਿੰਦੇ ਉਹ ਜਿਹੜੇ ਐਮਨਾਬਾਦ ਦੇ ਪਠਾਣ ਆ, ਵੀ ਜਦੋਂ ਸੀਆਂ ਵਿਆਹੀਆਂ ਲਾੜੇ ਸੋਹਣ ਪਾਸ, ਹਨਾ, ਜਿੱਥੇ ਗੱਲ ਆਉਂਦੀ ਆ ਇੱਕ ਲੱਖ ਲੈਣ ਬੈਠੀਆਂ, ਇੱਕ ਲੱਖ ਲੈਣ ਖੜੀਆਂ, ਗਰੀ ਛੁਆਰੇ ਖਾਂਦੀਆਂ ਮਨ ਸੇਜੜੀਆਂ। ਜਦੋਂ ਗੱਲ ਕਰਦੇ ਆ ਵੀ ਕੋਈ ਮੁਗਲ ਨਾ ਹੁਆ ਆਂਦਾ ਕੋਈ ਨਾ, ਮਤਲਬ ਅਯਾਸ਼ ਬੰਦੇ ਆ, ਤਾਂ ਲੱਖ ਲੱਖ ਇੰਨੇ ਇੰਨੇ ਬੰਦੇ ਉਹਨਾਂ ਦੇ ਗੋਲੀਆਂ, ਉਹਨਾਂ ਦੇ ਨੌਕਰ ਆ, ਔਰ ਉਹਦੇ ਬਾਵਜੂਦ ਵੀ ਉਹ ਇਸ ਗੱਲ ਤੇ ਭਰੋਸਾ ਕਰਦੇ ਆ ਵੀ ਭਈ ਮੰਤਰ ਪੜ੍ਹਿਆ ਜਾਣਾ ਤੇ ਅੰਨੇ ਹੋ ਜਾਣਾ ਉਹਨਾਂ ਨੇ। ਤਾਂ ਉਹ ਲਾਈਫ ਸਟਾਈਲ ਜਿਹੜਾ ਕਲਚਰ ਆ ਉਹਨਾਂ ਦਾ, ਉਹਨੂੰ ਜਾਣਦੇ ਹੋਣਗੇ ਉਹ। ਤੇ ਇਹ ਗੱਲ ਭਾਈ ਲਹਿਣਾ ਜੀ ਤੱਕ ਨਾ ਦੱਸੀ ਹੋਊਗੀ ਵੀ ਇੱਦਾਂ ਦੇ ਇੱਦਾਂ ਦੇ ਢੱਟੇ ਬੰਦੇ, ਇੰਨੇ ਧੱਕੇ ਨਾਲ ਸਾਰੇ ਹਿੰਦੁਸਤਾਨ ਨੂੰ ਹਿਲਾ ਦੇਣ ਵਾਲੇ ਬੰਦੇ, ਉਹਦੇ ਬਾਵਜੂਦ ਜਦੋਂ ਬਾਬਰ ਵਰਗਾ ਬੰਦਾ ਆਉਂਦਾ ਹਾਲ ਕਰਦਾ, ਮਲੀਆ ਮੇਟ ਕਰਕੇ ਰੱਖ ਦਿੱਤਾ, ਪਿਛੋਕੜ ਆਇਆ ਇਹਨਾਂ ਦਾ। ਤੇ ਉਹਨਾਂ ਦੇ ਨਾਲ ਪੰਗਾ ਲੈਣਾ, ਉਹਨਾਂ ਦੇ ਮੂਹਰੇ ਅੜਨਾ, ਉਹਨਾਂ ਦੇ ਉਲਟ ਚੱਲਣਾ, ਬੋਲਣਾ, ਪਤਾ ਸੀ ਵੀ ਕਿੰਨੇ ਕਿੰਨੇ ਅੰਦਰ ਹੌਸਲੇ ਵਾਲੀ ਗੱਲ ਆ, ਕਿੰਨੀ ਬਹਾਦਰੀ ਦੀ ਗੱਲ ਆ ਉਹ। ਤੇ ਉਹਨੂੰ ਅਸੀਂ ਕਰਾਮਾਤਾਂ ਨਾਲ ਜੋੜ ਕੇ ਵੀ ਤੀਜੇ ਪਾਤਸ਼ਾਹ ਨੂੰ ਇਦਾਂ ਉਹ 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 ਨਹਾਉਂਦੇ ਆ ਤੇ ਬੀਬੀ ਭਾਨੀ ਦਾ ਪੈਰ ਥੱਲੇ ਆ ਗਿਆ, ਉਹ ਚੋਂ ਖੂਨ ਚਲਾ ਗਿਆ, ਉਹਨਾਂ ਨੇ ਵਰ ਮੰਗ ਲਿਆ। ਹੁਣ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਆ, ਛੇਵੇਂ ਪਾਤਸ਼ਾਹ ਦੇ ਉੱਤੇ ਕਿਹੜੀਆਂ ਤਕਲੀਫਾਂ ਆਈਆਂ ਆ, ਨੌਵੇਂ ਪਾਤਸ਼ਾਹ ਦਾ ਸੀਸ ਕਿੱਦਾਂ ਬੇਰਹਿਮੀ ਦੇ ਨਾਲ ਕਤਲ ਹੋਇਆ, ਦਸਵੇਂ ਪਾਤਸ਼ਾਹ ਨਾਲ ਕੀ ਕੁਛ ਵਾਪਰਿਆ। ਨੌਵੇਂ ਪਾਤਸ਼ਾਹ ਦੇ ਉਸ ਸਾਕੇ ਤੋਂ ਬਾਅਦ ਵੀ ਇੱਕ ਬਤਾਲੀ ਪੰਤਾਲੀ ਸਾਲ ਦੀ ਔਰਤ ਆਪਣੇ ਨੌ ਦਸ ਸਾਲ ਦੇ ਬੱਚੇ ਨੂੰ ਉਸੇ ਰਾਹ ਤੇ ਤੋਰ ਰਹੀ ਆ, ਤੇ ਪਰਵਾਹ ਨਹੀਂ ਕੋਈ ਵੀ।
ਤੇਰੇ ਪੁਰਖਿਆਂ ਦਾ ਪੁੱਤਰਾ, ਤੇਰੇ ਪੁਰਖਿਆਂ ਦਾ ਚੁਣਿਆ ਹੋਇਆ ਰਾਹ ਆ ਇਹ, ਇਹ ਸਾਡੇ ਗਲ ਨਹੀਂ ਪਿਆ। ਦਮਿਆ ਕਿਸੇ ਨੇ ਹਿੰਮਤ ਦਿਖਾਈ ਆ, ਚੁਣਿਆ ਰਾਹ, ਮਰਜ਼ੀ ਸੀ ਸਾਡੀ, ਸਾਡੇ ਵੱਡੇ ਵਡੇਰਿਆਂ ਦੀ ਆਪਣੀ ਚਾਹਨਾ ਇੱਛਾ ਸੀ ਕਿ ਹਿੰਦੁਸਤਾਨ ਦੇ ਅੰਦਰ ਆ ਇੱਦਾਂ ਆ ਬਰਾਬਰੀ ਆ, ਇੱਥੇ ਉੱਚਾ ਉੱਚਾ ਨੀਵਾਂ ਨਹੀਂ ਕੋਈ ਹੋਣਾ ਚਾਹੀਦਾ, ਅਸੀਂ ਖੁਦ ਮੁਖਤਿਆਰੀ ਦੇ ਨਾਲ ਸੋਚਣ ਦਾ ਹੱਕ ਹੋਣਾ ਚਾਹੀਦਾ ਆ। ਐਫਰਟ, ਕੋਸ਼ਿਸ਼ ਹੈ ਜਿਹੜੀ ਉਹ ਜਾਰੀ ਆ। ਦਿੱਲੀ ਉਸ ਵੇਲੇ ਮਾਮੂਲੀ ਜਾਣੀ ਰਾਜਧਾਨੀ ਆ ਅਕਸਰ। ਚਾਂਦਨੀ ਚੌਂਕ ਸਬੱਬ ਨਾਲ ਨਹੀਂ ਇੱਦਾਂ ਹੋਇਆ ਵੀ ਇੱਦਾਂ ਕਿਤੇ ਨੌਵੇਂ ਪਾਤਸ਼ਾਹ ਗਏ ਆ, ਇੱਦਾਂ ਟੱਕਰੇ ਉਹ ਨਹੀਂ ਕਰਿਆ, ਫਿਰ ਚਲੋ ਬੰਨੋ ਬੰਨੋ ਫੜੋ, ਨਹੀਂ, ਚਾਂਦਨੀ ਚੌਂਕ ਨੂੰ ਮਿੱਥਿਆ ਗਿਆ। ਇਹਦਾ ਮਤਲਬ ਉਸ ਵੇਲੇ ਵੀ ਉਹ ਖਾਸ ਜਗ੍ਹਾ ਹੋਊਗੀ ਉੱਥੇ। ਬਾਦਸ਼ਾਹ ਔਰੰਗਜ਼ੇਬ ਦੇ ਵੇਲੇ ਦਿੱਲੀ ਦੇ ਵਿੱਚ ਕਿਸੇ ਤਰ੍ਹਾਂ, ਹਾਂ ਤੁਸੀਂ ਹੁਣ ਵੀ ਜਿਹੜੀ ਉਹਦੀ ਹੈਗੀ ਆ, ਜੋ ਤੁਸੀਂ ਸਥਿਤੀ ਦੇਖੋ ਉਹਦੀ ਚੌਂਕ ਦੀ, ਆਲਾ ਦੁਆਲਾ ਦੇਖੋ ਉਹਦਾ, ਉਹ ਕੋਈ ਖਾਸ ਵਜ੍ਹਾ ਕਰਕੇ ਜਗ੍ਹਾ ਚੁਣੀ ਗਈ ਆ ਤੇ ਦੁਨੀਆ ਨੂੰ ਪਤਾ ਲੱਗੇ ਇੱਕ ਵਾਰੀ, ਮੁੜ ਕੇ ਹਿੰਮਤ ਨਾ ਕਰੇ ਕੋਈ ਇੱਦਾਂ ਇੱਦਾਂ ਦੀ ਆਵਾਜ਼ ਉਠਾਉਣੇ ਦੀ। ਹੁਣ ਉਹ ਇੱਡਾ ਵੱਡਾ ਬਾਦਸ਼ਾਹ ਆ, ਇੱਡੀ ਵੱਡੀ ਤਾਕਤ ਆ, ਵੀ ਕਿੱਥੋਂ ਅਸੀਂ ਕਹਿੰਦੇ ਲਾਹੌਰ ਤੋਂ ਦਿੱਲੀ ਰਾਜਧਾਨੀ ਲੈ ਗਏ। ਇਹਦਾ ਮਤਲਬ ਘੱਟੋ ਘੱਟ ਜਿੰਨਾ ਲਾਹੌਰ ਤੋਂ ਦਿੱਲੀ ਦਾ ਫਾਸਲਾ ਆ, ਇੰਨਾ ਤਾਂ ਪਰੇ ਨੂੰ ਗੱਭੇ, ਇਹ ਥੋੜ੍ਹੀ ਵੀ ਬਾਉਂਡਰੀ ਦੇ ਨੇੜੇ ਲੈ ਗਏ ਹੋਣਗੇ। ਮਰਾਠਿਆਂ ਨਾਲ ਲੜਾਈਆਂ ਹੁੰਦੀਆਂ ਆ, ਦੱਖਣ ਦੀ ਗੱਲ ਕਰਦੇ ਆਪਾਂ, ਕਿੱਥੇ ਤੱਕ ਔਰੰਗਜ਼ੇਬ ਦੀਆਂ ਹੱਦਾਂ ਹੋਣਗੀਆਂ ਰਾਜ ਦੀਆਂ। ਤੇ ਉਹ ਐਡੀ ਵੱਡੀ ਸਲਤਨਤ ਦੇ ਮਾਲਕ ਨੇ ਜਦੋਂ ਆਪ ਇਨਵੋਲਵ ਹੋ ਕੇ ਕੋਈ ਸਜ਼ਾ ਦਿੱਤੀ, ਉਹਦੇ ਬਾਵਜੂਦ ਮਾਤਾ ਗੁਜਰੀ ਆਪਣੇ ਨੌ ਸਾਲ ਦੇ ਪੁੱਤਰ ਨੂੰ ਉਸੇ ਰਾਹ ਤੇ ਤੋਰਨ ਲਈ ਬਜ਼ਿੱਦ ਆ। ਪਰ ਸਾਡੇ ਤੱਕ ਕੀ ਪਹੁੰਚਿਆ? ਹੁਣ ਸਾਨੂੰ ਸਾਨੂੰ ਇਹ ਨਹੀਂ, ਗੁਰਦੁਆਰਿਆਂ ਚੋਂ ਇਹ ਨਹੀਂ ਮਿਲਿਆ ਸਾਨੂੰ ਭਈ ਭਾਈ ਜੇ ਦਸ ਵਾਰੀ ਡਿੱਗਦੇ ਆ ਤਾਂ ਗਿਆਰ੍ਹਵੀਂ ਵਾਰ ਵੀ ਉੱਠਣਾ ਆ। ਤੁਹਾਡੇ ਤੁਹਾਡੇ ਜਾਣੀ ਜਿਹੜੀ ਹਿਚਕਚਾਹਟ ਆ ਨਾ ਤੁਹਾਡੀ, ਜਿਹੜੀ ਝਿਜਕ ਆ ਤੁਹਾਡੀ, ਤੁਹਾਡੀ ਹੈਜ਼ੀਟੈਂਸੀ ਆ ਜਿਹੜੀ, ਉਹ ਉਹ ਸ਼ਰਮਾ ਜਾਣੀ ਚਾਹੀਦੀ ਆ। ਉਹ ਮੂੰਹ ਮੁੜ ਜਾਏ, ਸੌਂ ਜਾਏ, ਪਛਤਾਵੇ ਉਹ ਵੀ ਮੈਂ ਕਿੱਥੇ ਪੰਗਾ ਲੈ ਲਿਆ। ਸਾਨੂੰ ਇਹ ਤਾਂ ਮਿਲਿਆ ਨਹੀਂ, ਗੁਰਬਾਣੀ ਦੀ ਇਸ ਐਂਗਲ ਤੋਂ ਤਾਂ ਵਿਆਖਿਆ ਹੋਈ ਨਹੀਂ। ਸਾਰਾ ਕ੍ਰੈਡਿਟ ਤਾਂ ਰੱਬ ਨੂੰ ਦੇ ਦਿੱਤਾ, ਸਾਨੂੰ ਤਾਂ ਬਸ ਇੱਕ ਦਾ ਨਾਮ ਜਪੋ, ਇੱਕ ਨੂੰ ਧਿਆਓ, ਸਭ ਕੁਝ ਕਰਦਾ ਆ। ਕਿਉਂ ਅਸੀਂ ਕਿੱਥੇ ਰਹਿ ਗਏ, ਸਿੱਖ ਕਿੱਥੇ ਰਹਿ ਗਏ?
ਜੇ ਉਹ ਕ੍ਰੈਡਿਟ ਗੁਰੂ ਸਾਹਿਬ ਨੂੰ ਦਈਏ ਅਸੀਂ ਵੀ ਸਾਡੇ ਵੱਡੇ ਵਡੇਰਿਆਂ ਨੇ ਫੈਸਲੇ ਲਏ ਆ, ਸਾਨੂੰ ਦੱਸਿਆ ਆ ਕਿ ਘਬਰਾਉਣਾ ਨਹੀਂ ਹੈ, ਠੀਕ ਹੈ, ਵੱਧ ਤੋਂ ਵੱਧ ਮੌਤ ਆਉਂਦੀ ਆ। ਪਹਿਲੇ ਪਾਤਸ਼ਾਹ ਨੇ ਪਹਿਲੇ ਸ਼ੁਰੂ 'ਚ ਗੱਲ ਕਹਿ ਦਿੱਤੀ ਸੀ ਵੀ ਭਰੋਸਾ ਨਹੀਂ ਕੋਈ, ਇੱਕ ਠਣਕੇ ਦੀ ਗੱਲ ਹੈ, ਇੱਥੇ ਮਿੱਟੀ ਦਾ ਭਾਂਡਾ ਆ, ਇੱਦਾਂ ਇੱਦਾਂ ਇੱਦਾਂ। ਕਈ ਵਾਰੀ ਤੁਸੀਂ ਦੇਖੋ ਨਾ, ਘੁਮਾਰ ਦੇ ਕੋਲ ਮਿੱਟੀ ਦਾ ਭਾਂਡਾ ਦੇਖਣ ਜਾਂਦੇ ਆ, ਉਹ ਘੜੇ ਨੂੰ ਕਈ ਵਾਰੀ ਇੱਦਾਂ ਇੱਦਾਂ ਉਂਗਲੀ ਮਾਰ ਕੇ ਠਣਕਾ ਕੇ ਦੇਖਦੇ ਇੱਦਾਂ, ਤੇ ਆਵਾਜ਼ ਆਉਂਦੀ ਆ, ਠਣ ਆਵਾਜ਼ ਆਉਂਦੀ ਆ। ਜਿਹੜਾ ਕਿਤੋਂ ਤੜਕਿਆ ਆ ਮਾੜਾ ਮੋਟਾ, ਹੁਣ ਉੱਥੇ ਜਾ ਕੇ ਪਾਣੀ ਦਾ ਪਾ ਕੇ ਦੇਖ ਨਹੀਂ ਸਕਦਾ ਬੰਦਾ। ਖਾਸ ਕਰਕੇ ਮੰਨ ਲਓ ਮੀਂਹ ਪੈਂਦਾ ਬਾਹਰ, ਭਾਂਡੇ ਦਾ ਲੱਗੇ ਹੋਆ, ਤੁਸੀਂ ਜਾ ਕੇ ਪਾਣੀ ਪਾ ਕੇ ਦੇਖੋ, ਗਿੱਲੇ ਦੇ ਵਿੱਚ ਪਤਾ ਨਹੀਂ ਲੱਗਣਾ। ਉਸ ਵੇਲੇ ਠਣਕਾ ਕੇ ਦੇਖਦੇ ਆ ਵੀ ਜੇ ਤੜਕਿਆ ਹੋਇਆ ਤਾਂ ਉਹਦੀ ਆਵਾਜ਼ ਹੋਰ ਤਰ੍ਹਾਂ ਦੀ ਹੋਣੀ ਆ, ਨਹੀਂ ਤਾਂ ਆਵਾਜ਼ ਉਹਦੇ ਮੂੰਹ ਦੇ ਵਿੱਚੋਂ ਆਉਣੀ ਆ। ਕਈ ਵਾਰੀ ਇੱਦਾਂ ਹੁੰਦੀ ਵੀ ਉਹ ਠਣਕਾਉਣ ਲੱਗਿਆਂ ਤੇ ਤੜਕ ਜਾਂਦਾ। ਉਹ ਐਗਜ਼ਾਮਪਲ ਦਿੰਦੇ ਗੁਰੂ ਸਾਹਿਬ, ਕਹਿੰਦੇ ਇਤਨਕ ਲੱਗੋ ਠਣਕਾ, ਕੋਈ ਕੋਈ ਵਿਸ਼ਵਾਸ ਨਹੀਂ ਹੈ ਇਸ ਭਾਂਡੇ ਦਾ, ਸਰੀਰ ਰੂਪ ਭਾਂਡੇ ਦਾ। ਹਾਲਾਂਕਿ ਉਦੋਂ ਮੈਡੀਕਲ ਸਾਇੰਸ ਨਹੀਂ, ਉਦੋਂ ਨਹੀਂ ਪਤਾ ਵੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਕਿੱਦਾਂ ਕਿੱਦਾਂ ਅੰਦਰ, ਹਾਂ ਮਾਈਂਡ ਦੇ ਬਾਰੇ ਹੈ ਇੰਡੀਆ ਦੇ ਵਿੱਚ ਖੋਜ ਹੋਈ, ਪਰ ਸਰੀਰ ਦੀਆਂ ਬਿਮਾਰੀਆਂ ਬਾਰੇ ਇੰਨਾ ਕੁਛ ਥੋੜ੍ਹੀ ਗੁਰੂ ਸਾਹਿਬ ਨੇ ਜ਼ਿਕਰ ਕੀਤਾ। ਉਹਦੇ ਬਾਵਜੂਦ ਵੀ ਉਹ ਗੱਲ ਜਿਹੜੀ ਆ ਬੜੀ ਸਾਡੇ ਲਈ ਜਾਣੀ ਇੱਕ ਯੂਨੀਵਰਸਲ ਟਰੁੱਥ ਆ ਵੀ ਕੋਈ ਵਿਸ਼ਵਾਸ, ਕੋਈ ਕਿਸੇ ਡਾਕਟਰ ਨੂੰ, ਵੱਡੇ ਵੱਡੇ ਡਾਕਟਰ ਜਿਹੜੇ ਆਪ ਡਾਇਗਨੋਜ਼ ਕਰਦੇ ਬਿਮਾਰੀਆਂ ਨੂੰ, ਉਹ ਕੈਂਸਰ ਦੇ ਮਰੀਜ਼ ਦੇਖੇ ਔਰ ਆਲ ਆਫ ਸਡਨ ਅਚਾਨਕ ਇੱਦਾਂ ਹੁੰਦੀ ਆ ਵੀ ਤੁਸੀਂ ਦੋ ਹਫ਼ਤੇ ਪਹਿਲਾਂ ਡਾਕਟਰ ਨੂੰ ਮਿਲ ਕੇ ਆਉਂਦੇ ਆ, ਬੜਾ ਵਧੀਆ ਆ, ਜਦੋਂ ਜਾਂਦੇ ਆ ਤਾਂ ਅਗਲੇ ਕਹਿੰਦੇ ਨਹੀਂ ਜੀ ਉਹ ਚਾਰ ਹਫ਼ਤੇ ਛੁੱਟੀ ਤੇ ਡਾਇਗਨੋਸ ਹੋ ਗਿਆ। ਉਹ ਤਾਂ ਕੋਈ ਦਿਲ ਦੀ ਬਿਮਾਰੀ ਆ, ਕੋਈ ਹੋਰ ਵੱਡੀ ਬਿਮਾਰੀ ਆ, ਉਹਦੇ ਲਈ ਹਰ ਕਿਸੇ ਨਾਲ ਵੀ ਵਾਪਰ ਸਕਦਾ, ਕੋਈ ਵੱਡੀ ਗੱਲ ਨਹੀਂ। ਇਹ ਗੱਲ ਗੁਰੂ ਸਾਹਿਬ ਉਸ ਵੇਲੇ ਕਹਿਣਾ ਚਾਹੁੰਦੇ। ਇਹ ਗੱਲ ਪਤਾ ਹੋਣ ਦੇ ਬਾਵਜੂਦ ਵੀ ਜਾਣੀ ਵੀ ਪਤਾ ਨਹੀਂ, ਭਰੋਸਾ, ਦੋ ਦੋ ਉਸ ਵੇਲੇ ਆਪਸ਼ਨ ਆਇਆ ਤੁਹਾਡੇ ਕੋਲ। ਤੁਹਾਡੀਆਂ ਅੱਖਾਂ ਕੀ ਦੇਖਦੀਆਂ ਆ, ਤੁਹਾਡੇ ਕੰਨ ਕੀ ਸੁਣਦੇ ਆ, ਉਹਨਾਂ ਨੂੰ ਦਿਮਾਗ ਪ੍ਰੋਸੈਸ ਕਰਦਾ ਆ, ਦੋ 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 ਪੱਖਾਂ ਨਾਲ ਪ੍ਰੋਸੈਸ ਕਰਦਾ ਉਹ। ਇੱਕ ਤਾਂ ਉਹ ਦੇਖ ਲੈਂਦਾ ਆ ਵੀ ਆਹ ਸਾਹਮਣੇ ਆਹ ਆ, ਇੱਕ ਫਿਰ ਉਹਦੀ ਪਰਸੈਪਸ਼ਨ ਬਣਾਉਂਦਾ ਆ, ਜੋੜ ਘਟਾਓ ਕਰਦਾ ਉਹਦੇ ਉੱਤੇ, ਉਹ ਤੁਹਾਡਾ ਆਪਣਾ ਆ। ਕੋਈ ਕਿਸੇ ਨੇ ਲਿਖਿਆ ਆ ਕੁਛ ਏਦਾਂ, ਜਿਹੜੀ ਆ ਗੱਲ ਲਿਖੀ ਗਈ ਆ ਵੀ ਕਹਾਂ ਵਿਸਾਸਾ ਇਸ ਭਾਂਡੇ ਕਾ ਇਤਨਕ ਲਾਗੋ ਠਨਕਾ, ਇਹ ਗੱਲ ਪੜ੍ਹੀ ਤਾਂ ਸਾਰਿਆਂ ਨੇ ਹੀ ਆ, ਪਰ ਉਹ ਪੜ੍ਹਨ ਦੇ ਜਿਹੜੇ ਮੀਨਿੰਗ, ਜਿਹੜੇ ਅਰਥ ਕੱਢੇ ਆ ਨਾ, ਤੇ ਗੁਰੂ ਸਾਹਿਬ ਆਹ ਗੱਲ ਕਹਿੰਦੇ ਆ, ਵਿਸ਼ਵਾਸ ਨਹੀਂ ਇਹਦਾ ਇਹਦਾ ਭਾਂਡੇ ਦਾ। ਉਹਦੇ ਅਰਥ ਹਰੇਕ ਨੇ, ਜਿਹੜਾ ਡਰਪੋਕ ਬੰਦਾ ਆ, ਜਿਹੜਾ ਕੰਮਚੋਰ ਬੰਦਾ ਆ, ਜਿਹੜਾ ਕਾਇਰ ਬੰਦਾ ਆ, ਉਹਨੇ ਬਾਹਰ ਨਿਕਲਣਾ ਬੰਦ ਕਰ ਦੇਣਾ, ਉਹਨੇ ਖਤਰੇ ਮੁੱਲ ਨਹੀਂ ਲੈਣੇ, ਉਹਨਾਂ ਅੰਦਰ ਡਰ ਪਾਲ ਲੈਣਾ ਆ ਵੀ ਗੁਰੂ ਸਾਹਿਬ ਕਹਿੰਦੇ ਇਹਦਾ ਭਰੋਸਾ ਨਹੀਂ ਕੋਈ ਵੀ, ਇੱਦਾਂ ਨਾ ਹੋਵੇ ਮੈਂ ਪੰਗਾ ਲੈ ਲਵਾਂ ਕਿਸੇ ਨਾਲ, ਮੈਨੂੰ ਮੇਰਾ ਮੇਰਾ ਉਹ ਹਾਲ ਕਰ ਦੇਣ, ਮੇਰੇ ਟੱਬਰ ਨੂੰ ਨੁਕਸਾਨ ਪਹੁੰਚਾ ਦੇਣ। ਇਹ ਤਾਂ ਮਿੱਟੀ ਦਾ ਭਾਂਡਾ ਆ, ਜਿਹਨੇ ਸਮੁੱਚਤਾ ਵਿਚਾਰਨੀ ਆ ਉਹਦੇ ਗੇੜ ਵਿੱਚ ਆਉਣੀ ਆ ਵੀ ਨਹੀਂ ਇਹ ਤਾਂ ਇਹ ਤਾਂ ਖਤਮ ਹੋਣਾ ਹੀ ਹੋਣਾ ਆ, ਕੋਈ ਗੱਲ ਨਹੀਂ। ਮੇਰੀ ਮੋਟੀ, ਮੈਨੂੰ ਤਾਂ ਚਾਅ ਚੜ੍ਹਦਾ ਦੇਖ ਕੇ, ਮੇਰੀ ਤਾਂ ਮੇਰੀ ਤਾਂ ਜਿਹੜੇ ਰਗਾਂ ਦਾ ਖੂਨ ਆ ਉਹਦੀ ਹਰਕਤ ਹੀ ਉਦੋਂ ਹੁੰਦੀ ਆ ਜਦੋਂ ਮੈਂ ਦੇਖਦਾ ਵੀ ਮੈਂ ਇਸ ਰਾਹ ਤੇ ਤੁਰਿਆ। ਹੁਣ ਕਿੰਨਾ ਸਵਾਦਲਾ ਐਕਸਪੀਰੀਅੰਸ ਹੁੰਦਾ ਸਾਡੀ ਜ਼ਿੰਦਗੀ ਦਾ ਜੇ ਗੁਰੂ ਸਾਹਿਬ, ਘੱਟੋ ਘੱਟ ਗੁਰੂ ਸਾਹਿਬ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਜੀਵਨ ਦੇ ਕਾਰਨਾਮਿਆਂ ਨੂੰ ਉਹਨਾਂ ਦੇ ਕਾਰਨਾਮੇ ਕਰਕੇ ਸਾਡੇ ਮੂਹਰੇ ਰੱਖਿਆ ਜਾਂਦਾ। ਹੋ ਸਕਦਾ ਸੀ ਕਦੇ ਗੁਰੂ ਨਾਨਕ ਵਰਗੇ ਪਾਤਸ਼ਾਹ ਲਈ ਜਿਹੜੇ ਇੰਨੇ ਸੁਲਝੇ ਹੋਏ ਆ, ਉਹਨਾਂ ਦੇ ਬਾਰੇ ਲਿਖਣ ਲੱਗਾ ਕੋਈ ਲਿਖ ਦਿੰਦਾ ਭਈ ਮੱਝਾਂ ਚਾਰਨ ਗਏ ਤਾਂ ਮੱਝਾਂ ਖੇਤ 'ਚ ਵੜ ਗਈਆਂ। ਕਿਉਂਕਿ ਪਲਾਟ ਜਿਹੜਾ ਆ, ਜਦੋਂ ਹੁਣ ਗੱਲ ਇਹ ਆ ਭਈ ਬਾਕੀਆਂ ਦੇ ਦੂਜੇ ਧਰਮਾਂ ਦੇ ਰਹਿਬਰਾਂ ਦੇ ਸਿਰਾਂ ਤੇ ਸੱਪ ਛਾਂ ਕਰਦਾ, ਹੁਣ ਇੱਥੇ ਤਾਂ ਛਾਂ ਨਹੀਂ ਹੋ ਰਹੀ, ਉੱਥੇ ਕਰਾਮਾਤਾਂ ਵਾਪਰ ਰਹੀਆਂ, ਇੱਥੇ ਕਰਾਮਾਤ ਨਹੀਂ ਵਾਪਰ ਰਹੀ। ਹੁਣ ਉਹ ਸੱਪ ਦੀ ਛਾਂ ਲਈ ਅਗਲੇ ਨੇ ਸਲਾ ਦਿੱਤਾ ਉਹਨਾਂ ਨੂੰ, ਹੁਣ ਸਲਾ ਕੇ ਉੱਥੋਂ ਉੱਥੋਂ ਉਹ ਖੇਤਾਂ 'ਚ ਵਾੜ ਕੇ ਉਹਨਾਂ ਨੂੰ ਮੁੜ ਕੇ ਕਰਾਮਾਤ ਕਰਕੇ ਫਸਲਾਂ ਠੀਕ ਕਰਵਾ ਦਿੱਤੀ। ਪਰ ਇਹ ਤੁਸੀਂ ਤੁਹਾਨੂੰ ਕੋਈ ਬੰਦਾ, ਤੁਸੀਂ ਕੋਈ ਕੰਮ ਤੇ ਬੰਦਾ ਰੱਖਣਾ, ਤੁਹਾਡਾ ਸਟੋਰ ਆ, ਮੰਨ ਲਓ ਟਰੱਕ ਆ, ਕੱਪਾਂ ਟਰੱਕਾਂ ਦੀ ਕੰਪਨੀ ਆ ਕੈਨੇਡਾ ਅਮਰੀਕਾ 'ਚ ਕਿਸੇ ਦੀ ਤੁਹਾਡੀ, ਉੱਥੇ ਕੋਈ ਬੰਦਾ ਜੌਬ ਲੈਣ ਜਾਂਦਾ ਤੇ ਕੋਈ ਦੱਸੇ ਵੀ ਬਹੁਤ ਇਹ ਤਾਂ ਬਹੁਤ ਵਧੀਆ ਬੰਦਾ ਜੀ, ਇਹ ਸ਼ਹੀਦੀ ਪਰਿਵਾਰ ਵਿੱਚੋਂ ਆ, ਐਦਾਂ ਇਹਨਾਂ ਦੇ ਪਰਿਵਾਰ ਦਾ ਆ ਪਿੱਛੋਂ ਪਿਛੋਕੜ ਆ, ਇੰਨੀ ਮਿਹਨਤ ਆ ਇਹਨਾਂ ਕੋਲ, ਇਹ ਸਾਰੀ ਕੌਮ ਦਾ, ਵੀ ਇਹ ਤਾਂ ਇੱਕ ਵਾਰੀ ਟਰੱਕ ਚਲਾਉਂਦਾ ਸੀ ਇੱਦਾਂ, ਟਰੱਕ ਚਲਾਉਂਦੇ ਚਲਾਉਂਦੇ ਉਹ ਉਹ ਇਹਦੀ ਅੱਖ ਲੱਗ ਗਈ ਤੇ ਟਰੱਕ ਚੜ੍ਹ ਗਿਆ ਇੱਧਰ ਕਾਰਾਂ ਦੇ ਉੱਤੇ, ਉੱਥੇ ਰਿਪੋਰਟ ਹੋ ਗਈ, ਦੁਬਈ ਦੀ ਗੱਲ ਆ, ਤੇ ਪੁਲਿਸ ਆ ਗਈ। ਸਾਰੇ ਨੇ ਜਦੋਂ ਦੇਖਿਆ ਉਹ ਲੱਭਣ, ਉਹ ਜਿਹੜੀਆਂ ਕਾਰਾਂ ਪੰਦਰਾਂ ਵੀਹ ਕਾਰਾਂ ਟੁੱਟੀਆਂ ਸਾਰੀਆਂ ਠੀਕ, ਉਹ ਲੱਗਦਾ ਟਰੱਕ ਤਾਂ ਦਰੜ ਕੇ ਲੰਘ ਗਿਆ ਸੀ, ਦਸ ਪੰਦਰਾਂ ਬੰਦੇ ਮਰ ਗਏ ਸੀ, ਪਰ ਜਦੋਂ ਪੁਲਿਸ ਗਈ, ਜਦੋਂ ਚੈੱਕ ਕੀਤਾ ਸਾਰੇ ਠੀਕ। ਜੇ ਕੋਈ ਤੁਹਾਨੂੰ ਕਿਸੇ ਬਾਰੇ ਇਹ ਕਹਾਣੀ ਸੁਣਾਵੇ, ਸਾਰੇ ਜਣੇ ਟਰੱਕਾਂ ਦੇ ਮਾਲਕ ਜਿਹੜੇ ਆ, ਜਿਹੜੇ ਵਰਕਰ ਰੱਖਦੇ ਆ, ਉਹ ਠੰਡੇ ਦਿਮਾਗ ਨਾਲ ਸੋਚਿਓ, ਜੇ ਤੁਹਾਨੂੰ ਜਿਹੜੇ ਬੰਦੇ ਨੂੰ ਤੁਸੀਂ ਡਰਾਈਵਰ ਰੱਖਣਾ ਉਹਦੇ ਬਾਰੇ ਕੋਈ ਇਹੋ ਜਿਹੀ ਕਹਾਣੀ ਸੁਣਾਵੇ, ਕੀ ਤੁਸੀਂ ਉਹਨੂੰ ਕੰਮ ਤੇ ਰੱਖ ਲਓਗੇ?
ਕੀ ਛਵੀ ਬਣਦੀ ਆ ਤੁਹਾਡੀ ਨਿਗਾਹ ਦੇ ਵਿੱਚ ਉਹਦੀ, ਜਿਹੜਾ ਸੌਂ ਜਾਂਦਾ ਕੰਮ ਕਰਦਾ ਕਰਦਾ? ਗੁਰੂ ਸਾਹਿਬ ਨੂੰ ਕਿੰਨੇ ਗੈਰ ਜ਼ਿੰਮੇਵਾਰ ਬਣਾ ਕੇ ਇਹ ਪੇਸ਼ ਕੀਤਾ ਸਾਡੇ ਮੂਹਰੇ ਇੱਕ ਰੱਬ ਦੀ ਵਜ੍ਹਾ ਕਰਕੇ। ਤੀਜੇ ਪਾਤਸ਼ਾਹ ਦਾ ਫੈਸਲਾ ਕੋਈ ਲੀਡਰ ਵਾਲਾ ਫੈਸਲਾ ਨਹੀਂ ਹੈ ਇਹ, ਤੇ ਯੋਗਤਾ ਹੈ ਨਹੀਂ, ਉਹਦੇ ਬਾਵਜੂਦ ਵੀ ਆਪਣੀ ਲੜਕੀ ਨਾਲ ਵਾਅਦਾ ਕਰ ਦਿੱਤਾ। ਬਾਦਲ ਤੋਂ ਵੱਧ ਕੇ ਕਿੰਨੇ ਹੋ ਸਕਦੇ ਹੋ ਗੁਰੂ ਸਾਹਿਬ? ਬਾਦਲ ਨੂੰ ਪਿੱਟਦੇ ਸੀ ਵੀ ਆਪਣੇ ਮੁੰਡੇ ਨੂੰ ਮੁੱਖ ਮੰਤਰੀ ਬਣਾਤਾ, ਇਹ ਲੀਡਰਾਂ ਨੇ ਆਪਣੇ ਬੱਚੇ ਕਰ ਲਏ। ਉਹਨਾਂ ਤੋਂ ਵੱਧ ਕੇ ਕੀ ਹੋ ਸਕਦੇ ਗੁਰੂ ਸਾਹਿਬ ਸਾਡੀ ਨਿਗਾਹ ਦੇ ਵਿੱਚ, ਆਮ ਲੋਕਾਂ ਦੀ ਨਿਗਾਹ ਦੇ ਵਿੱਚ? ਕਰਪਸ਼ਨ ਦਾ ਮੁੱਢ 'ਚ ਭਰ ਦਿੱਤੀ ਅਸੀਂ ਰੱਬ ਦੀ ਵਜ੍ਹਾ ਕਰਕੇ, ਬਰਾ ਸਰਾਪਾਂ ਦੀ ਵਜ੍ਹਾ ਕਰਕੇ, ਉਹਨਾਂ ਨੂੰ ਮਹਾਨ ਬਣਾਉਣ ਦੀ ਵਜ੍ਹਾ ਕਰਕੇ। ਜਦ ਕਿ ਸੱਚਾਈ ਇਹ ਆ ਕਿ ਯੋਗਤਾ ਆ ਚੌਥੇ ਪਾਤਸ਼ਾਹ ਦੀ, ਗੁਰੂ ਰਾਮਦਾਸ ਦੀ, ਭਾਈ ਜੇਠਾ ਜੀ ਦੀ, ਜਿਹੜੀ ਖਿੱਚ ਕੇ ਲੀਡਰ ਬੇਵਸ ਹੁੰਦਾ, ਜਿੱਦਾਂ ਕੁਦਰਤ ਦਾ ਨਿਯਮ ਆ ਨਾ, ਅਟਲ ਆ ਉਹ, ਉੱਥੇ ਉੱਥੇ ਪੱਖਪਾਤ ਹੋ ਨਹੀਂ ਸਕਦਾ। ਜਿਹੜਾ ਸੱਚਾ ਨਿਆਂ ਕਰੇ ਕਰਤਾਰ ਆ, ਜਿਹੜਾ ਤਖਤ ਬਹੇ ਤਖਤੇ ਕੀ ਲਾਇਕ ਆ, ਉਹ ਨਿਯਮ ਦੇ ਤਹਿਤ ਆ। ਤੇ ਜਿਹੜਾ ਲੀਡਰ ਹੈ, ਜਿੱਦਾਂ ਜਿੱਦਾਂ ਤੁਸੀਂ ਉੱਤੇ ਹੁੰਦੇ ਜਾਂਦੇ ਨਾ, ਉੱਚੇ ਹੁੰਦੇ ਜਾਂਦੇ ਆ, ਉੱਦਾਂ ਉੱਦਾਂ ਤੁਸੀਂ ਉਸ ਇੱਕ ਵਾਂਗ, ਉਸ ਨਿਯਮ ਵਾਂਗ ਬੇਪਰਵਾਹ, ਬੇਖੌਫ, ਪਰਉਪਕਾਰੀ, ਇੱਕੋ ਜਿਹੇ ਬਰਾਬਰਤਾ, ਸਾਰਿਆਂ ਨੂੰ ਇੱਕੋ ਨਿਗਾਹ ਨਾਲ ਦੇਖਣ ਵਾਲੇ, ਦਇਆਲੂ ਤਾਂ ਟਿਕ ਸਕਦੇ। ਤਖਤ ਬਹੇ ਤਖਤੇ ਕੀ ਲਾਇਕ ਦੇ ਅਰਥ ਹੀ ਇਹ ਆ। ਤੁਹਾਨੂੰ ਆਪਣੇ ਫੈਸਲੇ ਯੋਗਤਾ ਤੇ ਆਧਾਰਿਤ ਕਰਨੇ ਪੈਣੇ ਆ, ਤੇ ਗੁਰੂ ਸਾਹਿਬ ਨੇ ਵੀ ਉਹ ਕੀਤੇ।